ਆਨੰਦਾਂ ਦੀ ਪੁਰੀ ਦੇ ਵਿੱਚ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਪ੍ਰਗਟ ਬੈਠੇ ਨੇ। ਕਿਰਪਾ ਰਾਮਦੱਤ ਕਸ਼ਮੀਰੀ ਪੰਡਤਾਂ ਨੂੰ ਲੈ ਕੇ ਸ਼ਰਨ ਵਿੱਚ ਆਉਂਦਾ ਹੈ। ਕਹਿੰਦੇ ਤੁਸੀਂ ਹਿੰਦੂਆਂ ਦੀ ਟੇਕ ਹੋ, ਆਸਰਾ ਹੋ, ਮਹਾਰਾਜ ਰੱਖਿਆ ਕਰੋ। ਕਿਰਪਾ ਰਾਮਦੱਤ ਦਾ ਤਰਲਾ ਪ੍ਰਵਾਨ ਹੋਇਆ। ਫੇਰ ਗੁਰਾਂ ਨੂੰ ਡਰਾਉਣ ਦੇ ਲਈ ਚਾਂਦਨੀ ਚੌਂਕ ਦੀ ਕੋਤਵਾਲੀ ਪਿੰਜਰੇ ਕੈਦ ਕੀਤਾ ਗਿਆ। ਗੁਰਾਂ ਦੀਆਂ ਅੱਖਾਂ ਦੇ ਸਾਹਮਣੇ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ ਨੂੰ ਇੱਕ ਇੱਕ ਕਰਕੇ ਸ਼ਹੀਦ ਕੀਤਾ ਗਿਆ। ਅਖੀਰ ਪਾਤਸ਼ਾਹ ਨੂੰ ਆਖਿਆ ਗਿਆ, ਐ ਗੁਰੂ ਤੇਗ ਬਹਾਦਰ ਸਾਹਿਬ, ਜਾਨ ਪਿਆਰੀ ਹੈ ਕਿ ਧਰਮ? ਮਹਾਰਾਜ ਕਹਿੰਦੇ ਬੇਮੁਹਤਾਜ ਹਾਂ, ਝੁਕਣਾ ਮੈਂ ਸਿੱਖਿਆ ਨਹੀਂ ਹੈ। ਗੱਜ ਕੇ ਪਾਤਸ਼ਾਹ ਆਖਣ ਲੱਗੇ, ਮੈਂ ਹਾਂ ਤੇਗ ਪਰਖ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ। ਮੈਨੂੰ ਤੇਗ ਬਹਾਦਰ ਦਾ ਲਕਬ ਮਿਲਿਆ, ਮੇਰਾ ਕੁਝ ਨਹੀਂ ਸਕਦੀਆਂ ਖੋਹ ਤੇਗਾਂ। ਮੈਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਮੇਰੇ ਪਿਓ ਨੇ ਪਹਿਨੀਆਂ ਦੋ ਤੇਗਾਂ। ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਹੁਣ ਵੇਖੀਂ ਆਉਂਦੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ। ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ, ਲੱਖਾਂ ਲਊਗੀ ਤੇਰੀਆਂ ਖੋਹ ਤੇਗਾਂ। My Guru is totally independent, ਬੇਮੁਹਤਾਜ ਹੈ, ਕਿਸੇ ਤੋਂ ਡਰਦਾ ਨਹੀਂ ਹੈ ਗੁਰੂ।